ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS। ਤਾਂ ਦਿਨ ਦਿਹਾੜੇ ਪਿੰਡ ਦੇ ਕਾਫੀ ਲੋਕ ਇਕੱਠੇ ਹੋਏ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਔਰਤ ਤੇ ਇੱਕ ਬੰਦਾ ਸ਼ੱਕੀ ਹਾਲਾਤਾਂ ਦੇ ਵਿੱਚ ਫੜਿਆ ਪਿੰਡ ਵੱਡਾ ਗੁੜਾ ਤੋਂ, ਤੇ ਇਕੱਠ ਦੇਖ ਸਕਦੇ ਹੋ।
ਕੀ ਗੱਲਬਾਤ ਕੀ ਆ?
ਇਹ ਬੰਦਾ ਜੀ ਆਪਣੇ ਆ ਜਿਹੜਾ ਬ- ਸ਼ੰਭੂ ਦਾ ਘਰ ਹੈ, ਇਹਨਾਂ ਦੇ ਘਰੇ ਆਇਆ ਸੀ, ਗਲਤ ਬੰਦਾ ਇਹ। ਬਾਕੀ ਸਾਡੇ ਪਿੰਡ 'ਚ ਬੰਦਾ ਵੜਨਾ ਨਹੀਂ ਚਾਹੀਦਾ ਕੋਈ ਵੀ। ਇਹ ਕਹਿੰਦਾ ਮੈਂ ਝੋੜਾਂ ਦਾ ਬੰਦਾ ਬਾਹਰ ਦਾ, ਇਹ ਨੰਬਰ ਪੰਜਾਬ ਮੋਟਰਸਾਈਕਲ ਦਾ।
ਹੂੰ
ਸਾਡੇ ਪਿੰਡ ਦੇ ਵਿੱਚ ਬੰਦਾ ਨਹੀਂ ਹੋਣਾ ਚਾਹੀਦਾ ਗਲਤ ਬੰਦਾ ਜੀ। ਇਹ ਮਾਂ ਪਿਓ ਨੂੰ ਇਹਦੇ ਮਾਂ ਪਿਓ ਨੂੰ ਸੱਦਣਾ ਕੋਲੇ, ਫੇਰ ਜਾ ਕੇ ਬੰਦਾ ਖੜਾ ਛੜਾਵਾਂਗੇ ਬੰਦੇ ਦਾ ਭਾਈ। ਉਹ ਬਲਟ ਖੜਾ ਉੱਠਣਾ ਜੀ।
ਅੱਛਾ, ਕੌਣ ਕੌਣ ਹੈ, ਕੌਣ ਕਹਿ ਜਾਣੇ?
ਇੱਕੋ ਬੰਦਾ ਜੀ। ਇਹ ਸਾਡੇ ਪਿੰਡ 'ਚ ਵੜਨਾ ਚਾਹੀਦਾ ਬੰਦਾ ਗਲਤ ਬੰਦਾ।
ਗਲੀ ਤਾਂ ਨਾ ਇਹਦਾ ਇਹ ਗਲੀ
ਸਾਡੇ ਪਿੰਡ ਸਾਰੇ ਇਕੱਲੇ ਇਕੱਲੇ ਬੰਦੇ ਇੱਕ ਆ ਸਾਡੇ ਪਿੰਡ 'ਚ।
ਬਸ ਤਾਂ ਮਾਰਾਂਗੇ ਅਸੀਂ ਜੇ ਦੂਜੀ ਵਾਰ ਸਾਡੇ ਦੇ। ਭਾਈ, ਮੇਰੀ ਗੱਲ ਸੁਣ ਲੈ, ਜੇ ਦੂਜੀ ਵਾਰ ਆ ਗਿਆ ਤੇਰੇ
ਦੂਜੀ ਵਾਰ ਆ ਗਿਆ, ਮੈਂ ਤੇਰਾ ਗੋਡੇ ਕੱਢ ਦੂੰਗਾ।
ਤੇਰੇ ਨਾਲ ਗੋਡੇ ਕੱਢ ਦਿਆਂਗੇ।
ਪਹਿਲਾਂ ਕਹਤਾ ਤੇਰਾ ਗੋਡੇ ਕੱਢ ਦੂੰਗਾ ਮੈਂ।
ਮੇਰੀ ਗੱਲ ਸੁਣ ਲੈ, ਭੈਣ ਦਾ ਲੌੜਾ ਚਗਲਾ।
ਦੱਲਿਆ
ਫਾਲਤੂ ਮਾਰੋ ਦੇ ਹੋਰ ਮਤ ਭੈਣ।
ਮਾਰੇ ਦੀ ਭੈਣ।
ਨਾ ਭੈਣ ਚੋਦ ਨੂੰ ਹਟਣਾ ਦਾ।
ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਪਿੰਡ ਵੱਡਾ ਗੁੜਾ ਦੀਆਂ, ਜਿੱਥੇ ਪੁਲਿਸ ਉਸ ਬੰਦੇ ਨੂੰ ਫੜ ਕੇ ਲਿਜਾ ਰਹੀ ਆ ਹਿਰਾਸਤ 'ਚ ਲੈ ਕੇ। ਭੀੜ ਦੇ ਵਿੱਚ ਜਿਹੜੇ ਕਾਫੀ ਕੁੱਟਮਾਰ ਹੋਣ ਦੀ ਸੰਭਾਵਨਾ ਨੂੰ ਦੇਖਦੇ ਹੋਏ ਕਿ ਇੱਥੋਂ ਲੈ ਗਏ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਕਿਸੇ ਔਰਤ ਕੋਲੇ ਇਹ ਸ਼ੱਕੀ ਹਾਲਾਤਾਂ ਦੇ ਵਿੱਚ ਫੜਿਆ ਗਿਆ ਸੀ ਤੇ ਪਿੰਡ ਦੇ ਲੋਕ ਕਹਿੰਦੇ ਆ ਕਿ ਇੱਥੇ ਗਲਤ ਧੰਦਾ ਹੁੰਦਾ, ਉਸ ਨੂੰ ਰੋਕਣ ਲਈ ਇਹ ਵਿਰੋਧ ਵੀ ਕੀਤਾ ਹੈ।
ਪਿੰਡ ਵੱਡੇ ਵੱਡੇ ਬਣਨਾ ਚਾਹੀਦਾ ਬੰਦਾ ਜੀ ਇਹ।
ਨਹੀਂ, ਨਾਲ ਬੁੜੀ ਸੀ, ਜਨਾਨੀ ਸੀ ਉਹਦੇ ਨਾਲ?
ਵੀਡੀਓ ਸਾਡੇ ਕੋਲੇ ਅੱਡ ਪਈ ਹੈ, ਵੀਡੀਓ ਦਿਖਾ ਦਿੰਦੇ ਤੁਹਾਨੂੰ।
ਹਾਂ, ਨਾਲ ਹੀ ਆ, ਬੁੜੀ ਹੁਣ ਨਾਲ ਹੀ ਗਈ
ਅੱਛਾ,
ਵੀਡੀਓ
ਵੀਡੀਓ ਸਾਡੇ ਕੋਲ ਅੱਡ ਵੀ ਪਈ ਹੈਗੀ।
ਕੀ ਕਿਹਦੇ ਘਰੇ ਸੀ, ਕਿਹਦੇ ਘਰੇ?
ਅੱਡ ਪਹਿਲਾਂ ਅੱਡ ਬਣਾਈ ਇਹਨੇ।
ਗਲਤ ਕੰਮ ਦੇ ਵਿੱਚ ਕਰ ਰਹੇ।
ਗਲਤ ਕੰਮ ਦੇ ਵਿੱਚ ਵੀਡੀਓ ਪਈ ਸਾਡੇ ਕੋਲੇ।
ਅੱਛਾ, ਨਹੀਂ, ਘਰੇ ਕਿਹਦੇ ਆਏ ਸੀ?
ਇਹ
ਘਰੇ ਗਿੱਲਾਂ ਦੇ ਘਰੋਂ ਫੜੇ ਗਿਆ ਤੇ ਮੁੜ ਕੇ ਸ਼ੰਭੂ ਕਰਿਆ ਬੰਦਾ ਇਹ।
ਅੱਛਾ,
ਸ਼ੰਭੂ ਕਰਾਇਆ ਵਿਹੜੇ 'ਚ ਜੀ, ਜਨਾਨੀ ਇੱਥੋਂ ਦੀ
ਇੱਧਰ ਇੱਧਰ ਵਿਹੜੇ 'ਚ ਕਿਵੇਂ ਆ ਗਏ?
ਇੱਥੇ ਜਨਾਨੀ ਇੱਥੇ ਹੈ, ਉਹ ਜਨਾਨੀ ਨਾਲ ਲੈ ਕੇ
ਨਾਲ ਲੈ ਕੇ ਆਈ ਆ ਉਹ ਧੱਕੇ ਨਾਲ ਖਿੱਚ ਕੇ।
ਇਸ
ਪਹਿਲਾਂ
ਆਉਂਦੇ ਘਰ ਲੈ ਕੇ ਆਈ ਹੈ।
ਇਹ ਵਿਹੜੇ ਦੀ ਹੈ?
ਉਹਨੂੰ ਖੁੱਲੀ।
ਹਾਂ, ਇਸ ਬੇਟੀ ਦੀ ਜਨਾਨੀ ਹੈ, ਉਹ ਨਾਲ ਲੈ ਕੇ ਆਈ ਹੈ।
ਅੱਛਾ ਅੱਛਾ
ਉਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਉਹ ਵੀਡੀਓ ਕਿਹੜੇ ਕੋਲੇ ਆ ਵੀਡੀਓ?
ਅੱਛਾ,
ਸਾਡੇ ਮਤਲਬ ਜੇ ਬੁੜੀ ਘਰੇ ਨਹੀਂ ਰਹਿਣੀ ਚਾਹੀਦੀ, ਪਿੰਡ 'ਚ ਵੀ ਨਹੀਂ ਰਹਿਣੀ ਚਾਹੀਦੀ, ਟੱਪ 'ਚ ਬੁੜੀ ਦੇ ਉਹ।
ਤੇਲੋ ਓਏ ਤੇਲੋ, ਵੀਡੀਓ ਹੈਗੀ ਆ ਸਾਡੇ ਕੋਲੇ ਇਹਨਾਂ ਦੀ।
ਸਾਡੇ ਪਿੰਡ 'ਚ ਗਲਤ ਕੰਮ ਹੋਣਾ ਨਹੀਂ ਚਾਹੀਦਾ, ਪਹਿਲੀ ਗੱਲ। ਲੈ ਚੱਲ ਆਪਣੇ ਜਨਾਬ, ਜਨਾਬ। ਚਲੋ ਚਲੋ ਚਲੋ।
ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਪਿੰਡ ਵੱਡੇ ਗੁੜੇ ਦੀਆਂ ਹੈ, ਜਿੱਥੇ ਦਿਨ ਦਿਹਾੜੇ ਇੱਕ ਘਰੇ ਕੋਈ ਔਰਤ ਤੇ ਇੱਕ ਬਾਹਰੋਂ ਜਿਹੜਾ ਬੰਦਾ ਕੋਈ ਆਇਆ ਸੀਗਾ ਤੇ ਕੋਈ ਅਵਾਰਾਗਰਦੀ ਦਾ ਮਾਮਲਾ ਦੱਸਿਆ ਜਾ ਰਿਹਾ ਤੇ ਵਿਹੜੇ ਵਾਲੇ ਲੋਕ ਆ ਜਿਹੜੇ, ਪਿੰਡ ਦੇ ਲੋਕ ਆ ਇਸ ਮੁਹੱਲੇ ਦੇ, ਉਹ ਇਕੱਠੇ ਹੋਏ ਆ ਤੇ ਕਹਿੰਦੇ ਸੀ ਅਸੀਂ ਮਾਰਾਂਗੇ, ਪਰ ਪੁਲਿਸ ਨੂੰ ਬੁਲਾਇਆ ਗਿਆ, ਪੁਲਿਸ ਛੁਡਾ ਕੇ ਫਿਲਹਾਲ ਇੱਕ ਔਰਤ ਹੈ ਤੇ ਮੋਟਰਸਾਈਕਲ ਤੇ, ਬੁਲਟ ਮੋਟਰਸਾਈਕਲ ਹੈ।
ਬੁਲਟ ਮੋਟਰਸਾਈਕਲ ਹੈ, ਪੰਜਾਬ ਨੰਬਰ ਹੈ।
ਅੱਛਾ ਅੱਛਾ, ਇੱਥੇ ਫਿਰ ਕਿਹਨੇ ਅਹ ਅੰਦਰ ਕਿਵੇਂ ਲੁੱਕ ਗਿਆ ਸੀ ਇਹਦੇ?
ਅੰਦਰ ਬੁਲਾਇਆ ਹੋਊਗਾ ਜੀ ਉਹਨੇ।
ਹਾਂ, ਮੋਟਰਸਾਈਕਲ ਲੈ ਕੇ ਆਏ ਸੀ।
ਕੋਈ ਅੰਦਰ ਫਿਰ ਮਾਰਨਾ ਤੁਹਾਡੀ ਕਮਲੇ ਪਾਣ ਦੇ ਲੋਕਾਂ ਜ਼ਿੰਮੇਦਾਰ ਕੋਈ ਨੇ।
ਅਕਸਰ ਇੱਕ ਬੰਦਾ ਵਾ ਨਾ ਕਤਲ ਹੋ ਜੇ ਇੱਥੇ ਇੰਨੀ ਇਹਨਾਂ ਦਾ।
ਕੋਈ ਗੱਲ ਨਹੀਂ।
ਭਾਈ, ਇਸ ਤੋਂ ਬਾਅਦ ਮੇਰੀ ਗੱਲ ਸੁਣ ਸਾਹਿਬ ਜੀ ਨੂੰ, ਇਸ ਤੋਂ ਬਾਅਦ ਆ ਗਿਆ, ਇਸ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਆ।
ਸਾਰੀ ਕਾਰਵਾਈ ਕਰੀ
ਤੇ ਉਸ ਤੋਂ ਬਾਅਦ ਫਿਰ ਸਾਡੇ ਤੇ ਨਾ ਕੋਈ ਕਾਨੂੰਨੀ ਕਾਰਵਾਈ ਕਰੇ।
ਹਾਂ, ਉਹ ਤੋਂ ਬਾਅਦ ਸਹੀ ਗੱਲ ਆ, ਸਾਡੇ ਤੇ ਵੀ ਨਾ ਹੋਵੇ।
ਚੱਲ ਤੁਹਾਡੇ ਵੀ ਅਸੀਂ ਚੱਲ, ਅਸੀਂ ਤੁਹਾਡੇ ਵੀ ਸੁਣਦੇ ਆ। ਆ ਜਾਓ, ਚਲੋ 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 ਚਲੋ, ਆ ਜਾਓ, ਚੱਲ ਓਏ ਆਇਆ।
ਲਿਆ ਕੋਈ ਲਿਆ ਲਓ ਥਾਣੇ ਚ ਜਾਓ।
ਚੱਲ ਚਲੋ ਚਲੋ, ਕਹਿੰਦੇ ਚੱਲ ਬੈਠੋ ਉੱਪਰ, ਚੱਲ ਬੈਠੋ, ਉੱਤੇ ਚੱਲਦੇ ਆ, ਸਿੱਧੇ ਕਰਦੇ ਆ।
ਇਹਨਾਂ ਨੂੰ ਪਤਾ ਕਿਹਨੂੰ ਲੱਗਿਆ ਸੀ ਇੱਥੇ ਫਿਰ?
ਪਤਾ ਤਾਂ ਭਾਈ ਸਾਰੇ ਵਿਹੜੇ ਨੂੰ
ਨਹੀਂ, ਬਾਅਦ ਚ ਪਤਾ ਲੱਗਿਆ ਹੋਣਾ, ਪਹਿਲਾਂ ਪਹਿਲਾਂ।
ਹੁਣ ਤੋਂ ਪਹਿਲਾਂ ਕਿਹਨੂੰ ਪਤਾ ਲੱਗਿਆ ਸੀ ਗੱਲ? ਤੈਨੂੰ ਪਤਾ ਲੱਗਿਆ ਸੀਗਾ?
ਅੱਛਾ,
ਵੀਡੀਓ ਹੈਗੀ ਹੈ।
ਵਿਹੜੇ ਚੋਂ ਗੰਦ ਨਿਕਲ ਜੇ ਬਾਗ ਜੇ।
ਆਹ ਮੋਟਰਸਾਈਕਲ ਉਹਦਾ ਬੁਲਟ।
ਮੈਂ ਤਾਂ ਕਿੱਲੋਂ ਲੈ ਕੇ।
ਵੱਡੇ ਗੁੜੇ ਦੇ ਵਿੱਚ ਇਸ ਟਾਈਮ ਜਿਹੜਾ ਇਸ ਮੁਹੱਲੇ ਦੇ ਵਿੱਚ ਕੋਈ ਬਾਹਰੋਂ ਕੋਈ ਬੰਦਾ ਦਿਨ ਦਿਹਾੜੇ ਕੋਈ ਅਵਾਰਾਗਰਦੀ ਦਾ ਮਾਮਲਾ ਦੱਸਿਆ ਜਾ ਰਿਹਾ ਵੀ ਕੋਈ ਆਇਆ ਸੀ ਇੱਥੇ, ਕੋਈ ਲੇਡੀਜ਼ ਨੇ ਬੁਲਾਇਆ ਸੀ ਜਾਂ ਆਇਆ ਸੀ, ਤੇ ਪੁਲਿਸ ਫਿਲਹਾਲ ਉਹਨੂੰ ਬਚਾ ਕੇ ਲੈ ਗਈ ਹੈ। ਤੇ ਹੁਣ ਸਾਰੇ ਇਕੱਠੇ ਹੋ ਕੇ ਪੁਲਿਸ ਦੇ ਨਾਲ ਉੱਥੇ ਥਾਣੇ ਦੇ ਵਿੱਚ ਜਾ ਰਹੇ ਆ, ਕਹਿੰਦੇ ਵੀ ਕਾਰਵਾਈ ਕਰਵਾਵਾਂਗੇ ਅਸੀਂ। ਤੇ ਪਹਿਲਾਂ ਵੀ ਇਸ ਤਰ੍ਹਾਂ ਦੇ ਕਹਿੰਦੇ ਵੀ ਮਾਮਲੇ ਸਾਹਮਣੇ ਆਏ ਆ ਇੱਥੇ। ਪਿੰਡ ਵੱਡਾ ਗੁੜਾ ਦੇ ਇਸ ਮੁਹੱਲੇ ਦੇ ਲੋਕ ਆ ਜਿਹੜੇ ਥਾਣੇ ਵੀ ਪਹੁੰਚੇ ਆ। ਤੇ ਤੁਹਾਨੂੰ ਦੱਸ ਦਈਏ ਕਿ ਇੱਕ ਜਨਾਨੀ ਹੈ ਤੇ ਇੱਕ ਬੰਦਾ ਹੈਗਾ ਜਿਹੜਾ ਦੱਸਿਆ ਜਾ ਰਿਹਾ ਵੀ ਗਲਤ ਧੰਦਾ ਕਰ ਰਹੇ ਸੀ। ਦੱਸਿਆ ਜਾ ਰਿਹਾ ਹੈ ਕਿ ਬਾਬਾ ਰਾਮਦੇਵ ਮੰਦਿਰ ਦੇ ਨੇੜੇ ਹੀ, ਤੇ ਮੌਕੇ ਤੇ ਪਤਾ ਲੱਗਣ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਫੜ ਲਿਆ ਤੇ ਸ਼ਾਇਦ ਕੋਈ ਕੁੱਟਮਾਰ ਵੀ ਕੀਤੀ ਆ, ਤੇ ਹੁਣ ਥਾਣੇ ਲਿਆ ਕੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ।